ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਪੰਜਵਾ, ਅਸ਼ਟਪਦੀਆ ਘਰ ਦਸਵਾ ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੇ ਭੁੱਲੀ ਜੇ ਚੁੱਕੀ ਸਾਈ, ਭੀ ਤਹਿੰਜੀ ਕਾਢੀਆ। ਜੇ ਭੁੱਲੀ, ਇੱਥੇ ਥੋੜਾ ਠਹਿਰਾ ਦੇ ਦੇਣਾ। ਜੇ ਚੁੱਕੀ, ਇੱਥੇ ਠਹਿਰਾ ਦੇ ਦੇਣਾ। ਸਾਈ ਜਿਹੜਾ ਈੜੀ ਦੇ ਉੱਤੇ ਬਿੰਦੀ ਲੱਗੀ ਹੈ ਨਾ, ਉਹ ਬਿਹਾਰੀ ਦੇ ਨਾਲ ਲੱਗ ਜਾਣੀ ਹੈ, ਸਾਹ ਤੇ ਬਿੰਦੀ ਨਹੀਂ ਲਾਉਣੀ ਹੈ। ਭੀ ਤਹਿੰਜੀ ਕਾਢੀਆ, ਜਿਨਾ ਨੇਹੁ ਦੂ ਜਾਣੇ ਲੱਗਾ, ਝੂਰ ਮਰਹੁ ਸੇ ਵਾਢੀਆ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਿਨਾ ਇੱਥੇ ਯਮਕ ਲਾ ਦੇਣੀ ਹੈ। ਨੇਹੁ ਦੂ ਜਾਣੇ ਲੱਗਾ, ਇੱਥੇ ਵਿਸਰਾਮ। ਝੂਰ ਮਰਹੁ, ਇੱਥੇ ਠਮਕ। ਸੇ ਵਾਢੀਆ। ਹਉ ਨਾ ਛੋਡਾਓ ਕੰਤ ਪਾਸਰਾ। ਹਉ ਨਾ ਨਹੀਂ ਕਹਿਣਾ, ਹਉ ਪਦ ਤੇ ਯਮਕ ਲਾ ਦੇਣੀ ਹੈ। ਹਉ ਨਾ ਛੋਡੋ, ਇੱਥੇ ਵਿਸਰਾਮ। ਕੰਤ ਪਾਸਰਾ। ਸਦਾ ਰੰਗੀਲਾ ਲਾਲ ਪਿਆਰਾ, ਇਹੋ ਮਹਿੰਜਾ ਆਸਰਾ। ਰਹਾਉ। ਸੱਜਣ ਤੂੰ ਹੈ ਸੈਣ ਤੂੰ, ਮੈਂ ਤੁਝ ਉੱਪਰ ਬਹੁ ਮਾਣੀਆ। ਸੱਜਣ ਤੂੰ ਹੈ, ਇੱਥੇ ਠਮਕ। ਸੈਣ ਤੂੰ, ਇੱਥੇ ਵਿਸਰਾਮ ਹੈ। ਮੈਂ ਇੱਥੇ ਯਮਕ ਲਾ ਦੇਣੀ ਹੈ। ਤੁਝ ਉੱਪਰ ਬਹੁ ਮਾਣੀਆ। ਜਾ ਤੂੰ ਅੰਦਰ ਤਾ ਸੁਖੇ, ਤੂੰ ਨਿਮਾਣੀ ਮਾਣੀਆ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਇਹਾ ਪਾਈ ਮੂੰਹ ਦਾਤੜੀ, ਨਿਤ ਹਿਰਦੈ ਰਖਾ ਸਮਾਲ। ਪਾਵ ਜੁਲਾਈ ਪੰਧ ਤਉ, ਨੈਣੀ ਦਰਸ ਦਿਖਾਲ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਪਾਵ ਜੁਲਾਈ ਪੰਧ ਤਉ, ਇੱਥੇ ਵਿਸਰਾਮ। ਨੈਣੀ ਦਰਸ ਦਿਖਾਲ। ਸਰਵਣੀ ਸੁਣੀ ਕਹਾਣੀਆਂ, ਜੇ ਗੁਰ ਥੀਵੈ ਕਿਰਪਾਲ। ਕੀਤੀ ਲੱਖ ਕਰੋੜ ਪਿਰੀਏ, ਰੋਮ ਨ ਪੁੱਜਨ ਤੇਰਿਆ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕੀਤੀ ਲੱਖ ਕਰੋੜ ਪਿਰੀਏ, ਇੱਥੇ ਵਿਸਰਾਮ ਹੈ। ਰੋਮ ਨ ਪੁੱਜਨ ਤੇਰਿਆ। ਤੂੰ ਸਾਹੀ ਹੂ ਸਾਹੋ, ਤੂੰ ਸਾਹੀ ਹੂ ਸਾਹੋ, ਹਉ ਕਹਿ ਨਾ ਸਕਾ ਗੁਣ ਤੇਰਿਆ।
ਸਹੀਆ ਤਉ ਅਸੰਖ ਸਹੀਆ ਤਉ ਅਸੰਖ ਮੰਨਿਓ ਹੱਪ ਵਧਾਣੀਆਂ। ਇਹ ਮੰਨਿਓ ਹੱਬ ਵਧਾਣੀਆਂ, ਇਸ ਤਰ੍ਹਾਂ ਉਚਾਰਨ ਕਰਨਾ, ਮੰਜੋ ਨਹੀਂ ਕਹਿ ਦੇਣਾ। ਹਿੱਕ ਭੋਰੀ ਨਦਰ ਨਿਹਾਲ ਦੇਹ ਦਰਸ ਰੰਗ ਮਾਣੀਆ। ਜੈ ਡਿਠੇ ਮਨ ਧੀਰੀਐ ਕਿਲਵਿਕ ਵੰਜਣ ਦੂਰੇ। ਸੋ ਕਿਉ ਵਿਸਰੈ ਮਾਉ ਮੈਂ ਜੋ ਰਹਿਆ ਭਰਪੂਰੇ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਸੋ ਇੱਥੇ ਯਮਕ ਲਾ ਦੇਣੀ ਹੈ। ਕਿਉ ਵਿਸਰੈ ਮਾਉ ਮੈਂ, ਇੱਥੇ ਵਿਸਰਾਮ ਹੈ। ਜੋ ਰਹਿਆ ਭਰਪੂਰੇ। ਹੋਏ ਨਿਮਾਣੀ ਢਹਿ ਪਈ ਮਿਲਿਆ ਸਹਿਜ ਸੁਭਾਏ। ਪੂਰਬ ਲਿਖਿਆ ਪਾਇਆ ਨਾਨਕ ਸੰਤ ਸਹਾਇ।
ਸੂਹੀ ਮਹੱਲਾ ਪੰਜਵਾ। ਸਿਮਰਿਤ ਵੇਦ ਪੁਰਾਣ ਪੁਕਾਰਨ ਪੋਥੀਆ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆ।
ਹਾਂਜੀ, ਗਾਲੀ ਹੋਛੀਆ, ਕਸ ਕੇ ਪਦ ਬੋਲਣਾ, ਨਾਲੇ ਲੱਲੇ ਦੇ ਹਲੰਤ ਹੈ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਗਾਲੀ ਹੋਛੀਆ।
ਨਾਮ ਨਿਧਾਨ ਅਪਾਰ ਭਗਤਾ ਮਨ ਵਸੈ।
ਗਾਲੀ ਗਾਲੀ ਗਾਲੀ।
ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ।
ਜਨਮ ਮਰਨ ਮੋਹ ਦੁਖ, ਇੱਥੇ ਵਿਸਰਾਮ। ਸਾਧੂ ਸੰਗ ਨਸੈ, ਨਸੈ ਪੋਲਾ ਹੀ ਬੋਲਣਾ।
ਰਹਾਉ। ਮੋਹ ਬਾਦ ਅਹੰਕਾਰ ਸਰ ਪਰ ਰੁੰਨਿਆ, ਸੁਖ ਨ ਪਾਇਨ ਮੂਲ ਨਾਮ ਵਿਛੁੰਨਿਆ।
ਆ ਤੇ ਬਿੰਦੀ ਨਹੀਂ ਲਾਉਣੀ।
ਸੁਖ ਨ ਪਾਇਨ ਮੂਲ ਨਾਮ ਵਿਛੁੰਨਿਆ। ਮੇਰੀ ਮੇਰੀ ਧਾਰ ਬੰਧਨ ਬੰਧਿਆ, ਨਰਕ ਸੁਰਗ ਅਵਤਾਰ ਮਾਇਆ ਧੰਧਿਆ। ਸੋਧਤ ਸੋਧਤ ਸੋਧ ਤਤ ਵਿਚਾਰਿਆ।
ਇਸ ਸਾਰੇ ਧੱਦੇ ਹਨ, ਧੱਦੇ ਬੋਲਨੇ ਹਨ। ਸੋਧਤ ਸੋਧਤ ਸੋਧ, ਇੱਥੇ ਵਿਸਰਾਮ। ਤਤ ਵਿਚਾਰਿਆ।
ਨਾਮ ਬਿਨਾ ਸੁਖ ਨਾਹਿ ਸਰ ਪਰ ਹਾਰਿਆ। ਆਵਹਿ ਜਾਹਿ ਅਨੇਕ ਮਰ ਮਰ ਜਨਮ ਤੇ, ਬਿਨ ਬੂਝੇ ਸਭ ਵਾਦ ਜੋਨੀ ਭਰਮ ਤੇ।
ਆਵ ਹੈ ਜਾਹਿ ਅਨੇਕ, ਇੱਥੇ ਵਿਸਰਾਮ। ਮਾਰ ਮਾਰ ਜਨਮ ਤੇ, ਜਨਮ ਤੇ ਇਕੱਠਾ ਹੀ ਪਾਠ ਹੈ, ਕਈ ਜਨਮ ਤੇ ਵੱਖਰਾ ਕਰ ਜਾਂਦੇ ਨੇ, ਇਕੱਠਾ ਪਾਠ ਹੈ। ਬਿਨ ਬੂਝੇ ਸਭ ਵਾਦ, ਜੋਨੀ ਭਰਮ ਤੇ।
ਜਿਨ ਕੋ ਭਏ ਦਇਆਲ ਤਿਨ ਤਿਨ ਸਾਧੂ ਸੰਗ ਭੇਟਿਆ। ਜਿਨ ਕੋ ਭਏ ਦਇਆਲ ਤਿਨ ਸਾਧੂ ਸੰਗ ਭਇਆ।
ਹਾਂਜੀ, ਭਇਆ ਪਦ ਹੈ।
ਅੰਮ੍ਰਿਤ ਹਰ ਕਾ ਨਾਮ ਤਿਨੀ ਜਣੀ ਜਪ ਲਿਆ। ਖੋਜਹਿ ਕੋਟ ਅਸੰਖ ਬਹੁਤ ਅਨੰਤ ਕੇ।
ਇਹ ਖੋਜਹਿ ਪਦ ਤੇ ਯਮਕ ਲਾ ਦੇਣੀ ਹੈ। ਖੋਜਹਿ ਕੋਟ ਅਸੰਖ, ਇੱਥੇ ਵਿਸਰਾਮ। ਬਹੁਤ ਅਨੰਤ ਕੇ।
ਜਿਸ ਬੁਝਾਏ ਆਪ ਨੇੜਾ ਤਿਸ ਹੀ।
ਨੇੜਾ ਤਿਸ ਹੀ, ਤਿਸ ਹੀ ਇਕੱਠਾ ਨਹੀਂ ਕਹਿਣਾ।
ਵਿਸ ਜਿਸ ਬੁਝਾਏ ਆਪ ਨੇੜਾ ਤਿਸ ਹੀ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹ।
ਇਹ ਵੀ ਧਿਆਨ ਨਾਲ ਬੋਲਣਾ। ਵਿਸਰ ਨਾਹੀ ਦਾਤਾਰ, ਨਾਹੀ ਦਾਤਾਰ ਨਹੀਂ ਕਹਿਣਾ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ।
ਗੁਣ ਗਾਵਾ ਦਿਨ ਰਾਤ ਨਾਨਕ ਚਾਉ ਏਹੁ।
ਰਾਗ ਸੂਹੀ ਮਹੱਲਾ ਪਹਿਲਾ ਕੁਚੱਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਸੇ ਤਰ੍ਹਾਂ ਕੁਚੱਜੀ ਹੀ ਉਚਾਰਨ ਕਰਨਾ ਹੈ। ਕਈ ਸੁਣੇ ਹਨ ਪਾਠੀ ਸਿੰਘ, ਉਹ ਕੁਚਜੀ ਸੁਚਜੀ ਇਸ ਤਰ੍ਹਾਂ ਕਹਿ ਜਾਂਦੇ ਨੇ। ਇਹ ਕੁਚੱਜੀ ਯਾਨੀ ਭੈੜੇ ਆਚਰਣ ਵਾਲੀ ਇਸਤਰੀ ਜਿਹੜੀ ਹੈ।
ਮੰਨ ਕੁਚੱਜੀ ਅਮਾਵਣ ਡੋਸੜੇ, ਹਉ ਕਿਉ ਸਹੁਰਾਵਣ ਜਾਉ ਜੀਉ।
ਹਾਂਜੀ, ਮੰਨ ਮੰਨ ਉਚਾਰਨ ਕਰਨਾ, ਮੰਝ ਨਹੀਂ ਕਹਿ ਦੇਣਾ। ਮੰਨ ਕੁਚੱਜੀ, ਇੱਥੇ ਠਮਕ। ਅੰਮਾਵਣ ਡੋਸੜੇ, ਅੰਮਾਵਣ ਕਸ ਕੇ ਬੋਲਣਾ, ਅੰਮਾਵਣ ਨਹੀਂ ਕਹਿਣਾ, ਤੇ ਟਿੱਪੀ ਲੱਗੀ ਹੋਈ ਹੈ। ਅੰਮਾਵਣ ਡੋਸੜੇ, ਇੱਥੇ ਵਿਸਰਾਮ। ਹੋ, ਇੱਥੇ ਯਮਕ ਲਾ ਦੇਣੀ ਹੈ। ਕਿਉ ਸਹੋ ਰਾਵਣ ਜਾਓ ਜੀਉ।
ਇੱਕ ਦੂ ਇੱਕ ਦੂ ਇੱਕ ਚੜੰਦੀਆ।
ਇੱਕ
ਇੱਕ ਦੂ ਇੱਕ, ਇਹ ਸੰਬੰਧਕ ਪਾਠ ਹੈ। ਇੱਕ ਦੂ ਇੱਕ ਚੜੰਦੀਆਂ ਨਹੀਂ ਕਹਿਣਾ, ਇੱਕ ਦੂ ਇੱਕ ਚੜੰਦੀਆ, ਇੱਥੇ ਵਿਸਰਾਮ।
ਇੱਕ ਦੂ ਇੱਕ ਚੜੰਦੀਆ, ਕੌਣ ਜਾਣੈ ਮੇਰਾ ਨਾਉ ਜੀਉ।
ਆਮ ਨਾ ਚੜੰਦੀਆ ਕਹਿ ਜਾਂਦੇ ਨੇ, ਝੱਜਾ ਲਾ ਜਾਂਦੇ ਨੇ ਪਹਿਲਾਂ ਪਹਿਲਾਂ ਚੱਚਾ ਚੜੰਦੀਆ।
ਚੜੰਦੀ।
ਜਿਨੀ ਸਖੀ ਸੋਹਰਾਵਿਆ ਸੇ ਅੰਬੀ ਸੇ ਅੰਬੀ ਛਾਵੜੀਏ ਜੀਉ।
ਜਿਨੀ ਸਖੀ ਸਹੁ ਰਾਵਿਆ, ਇੱਥੇ ਵਿਸਰਾਮ। ਸੇ ਅੰਬੀ ਛਾਵੜੀਏ ਜੀਉ।
ਸੇ ਗੁਣ ਮੰਨ ਨ ਆਵਨੀ ਹੋ ਆਵਨੀ ਹੋ ਕਹਿ ਜੀ ਦੋਸ ਧਰੇਉ ਜੀਉ।
ਆਵਨੀ। ਸੇ ਗੁਣ ਮੰਨ ਨ ਆਵਨੀ, ਇੱਥੇ ਵਿਸਰਾਮ। ਹਉ ਕੈ ਜੀ ਦੋਸਤ ਰੇਉ ਜੀਉ।
ਕਿਆ ਗੁਣ ਤੇਰੇ ਵਿਥਰਾ ਹੋ ਕਿਆ ਕਿਆ ਘਿੰਨਾ ਤੇਰਾ ਨਾਉ ਜੀਉ।
ਕਿਆ ਗੁਣ ਤੇਰੇ ਵਿਥਰਾ, ਇੱਥੇ ਵਿਸਰਾਮ ਹੈ। ਹਉ ਕਿਆ ਕਿਆ ਘਿੰਨਾ, ਇੱਥੇ ਠਮਕ, ਤੇਰਾ ਨਾਉ ਜੀਉ।
ਇਕਤ ਇਕਤ ਟੋਲ ਨ ਅੰਬੜਾ ਹੋ ਸਦ ਕੁਰਬਾਣੈ ਤੇਰਾ ਜਾਉ ਜੀਉ।
ਇਕਤ ਟੋਲ ਨਾ ਅੰਬੜਾ, ਇੱਥੇ ਵਿਸਰਾਮ ਹੈ। ਹਉ ਸਦ ਕੁਰਬਾਣਾ ਤੇਰਾ ਜਾਉ ਜੀਉ।
ਸੋਇਨਾ ਰੂਪਾ ਰੰਗੋਲਾ ਮੋਤੀ ਤੈ ਮਾਣਕ ਜੀਉ।
ਮਾਣਿਕ ਨਾਣੇ ਨੂੰ ਸਿਹਾਰੀ ਲਾ ਕੇ।
ਮੋਤੀ ਤੈ ਮਾਣਕ ਜੀਉ। ਸੇ ਵਸਤੂ ਸਹਿ ਦਿੱਤੀਆ ਮੈਂ ਤਿਨ ਸਿਉ ਲਾਇਆ ਚਿੱਤ ਜੀਉ। ਮੰਦਰ ਮਿੱਟੀ ਮੰਦਰ ਮਿੱਟੀ ਸੰਦੜੇ।
ਜੀ ਮਿੱਟੀ ਬੋਲਣਾ, ਮੰਦਰ ਮਿੱਟੀ ਸੰਦੜੇ।
ਪੱਥਰ ਕੀਤੇ ਰਾਸ ਜੀਉ। ਹੋ ਏਨੀ ਟੋਲੀ ਭੁੱਲੀਅਸ।
ਭੁੱਲੀ ਅਸ ਕਸ ਕੇ ਬੋਲਣਾ। ਹਉ ਇੰਨੀ ਟੋਲੀ, ਇੱਥੇ ਠਮਕ, ਭੁੱਲੀ ਅਸ।
ਹੋ ਏਨੀ ਟੋਲੀ ਭੁੱਲੀਅਸ ਤਿਸ ਕੰਤ ਨਾ ਬੈਠੀ ਪਾਸ ਜੀਉ।
ਤਿਸ ਕੰਤ ਨਾ ਬੈਠੀ ਪਾਸ ਜੀਉ।
ਅੰਬਰ ਕੂੰਜਾਂ ਕੁਰਲੀਆ ਬੱਗ ਬੈਠੇ ਆਏ ਜੀਉ।
ਅੰਬਰ ਕੂੰਜਾਂ ਕੁਰਲੀਆ, ਇੱਥੇ ਵਿਸਰਾਮ। ਬੱਗ ਬੈਠੇ, ਬੱਗ ਵੀ ਕਸ ਕੇ ਬੋਲਣਾ, ਬੈਠੇ ਵੀ ਥੋੜਾ ਜਿਹਾ ਕਸ ਕੇ ਬੋਲਣਾ, ਬੈਠੇ ਨਹੀਂ ਕਹਿਣਾ। ਬੱਗ ਬੈਠੇ ਆਏ ਜੀਉ।
ਸਾ ਧਨ ਚੱਲੀ ਸਾਹੁਰੈ ਕਿਆ ਮੋਹ ਦੇਸੀ ਅੱਗੇ ਜਾਏ ਜੀਉ। ਸੁੱਤੀ ਸੁੱਤੀ ਝਾਲ ਥੀਆ ਭੁੱਲੀ ਵਾਟੜੀ ਆਸ ਜੀਉ। ਤੈ ਸਹਿ ਨਾਲਹੁ ਮੁੱਤੀ ਅਸ ਦੁੱਖਾਂ ਕੂ ਧਰੀਆਸ ਧਰੀਆਸ ਜੀਉ।
ਤੈ ਸਹਿ ਨਾਲਹੁ ਮੁੱਤੀਅਸ, ਇੱਥੇ ਵਿਸਰਾਮ ਹੈ। ਦੁਖਾ ਕੂ ਦੁੱਖਾਂ ਕੂ ਤਰਿਆਸ ਜੀਉ।
ਤੁਧ ਗੁਣ ਮੈਂ ਸਭ ਅਵਗਣਾ ਇਕ ਨਾਨਕ ਇਕ ਨਾਨਕ ਕੀ ਅਰਦਾਸ ਜੀਉ। ਸਭ ਰਾਤੀ ਸੁਹਾਗਣੀ ਮੈਂ ਡੋਹਾਗਣ ਕਾਈ ਰਾਤ ਜੀਉ।
ਸੂਹੀ ਮਹੱਲਾ ਪਹਿਲਾ। ਸੁਚੱਜੀ ਜਾ ਤੂੰ ਤਾ ਮੈਂ ਸਭ ਕੋ, ਤੂੰ ਸਾਹਿਬ ਮੇਰੀ ਰਾਸ ਜੀਉ। ਜਾ ਤੂੰ ਇੱਥੇ ਠਮਕ, ਤਾ ਮੈਂ ਸਭ ਕੋ, ਇੱਥੇ ਵਿਸਰਾਮ ਹੈ। ਤੂੰ ਸਾਹਿਬ ਮੇਰੀ ਰਾਸ ਜੀਉ। ਤੁਧ ਅੰਤਰ ਹਉ ਸੁਖ ਵਸਾ, ਤੂੰ ਅੰਤਰ ਸਾਬਾਸ ਜੀਉ। ਭਾਣੈ ਤਖਤ ਵਡਾਈਆ, ਭਾਣੈ ਭੀਖ ਉਦਾਸ ਜੀਉ। ਇਹ ਜਿੰਨੇ ਭਾਣੈ ਪਦ ਆਉਣਗੇ ਉੱਥੇ ਯਮਕ ਲਾ ਕੇ ਉਚਾਰਨ ਕਰਨਾ ਹੈ। ਭਾਣੈ ਥਲ ਸਿਰ ਸਰ ਵਹੈ, ਕਮਲ ਫੁੱਲੈ ਆਕਾਸ ਜੀਉ। ਭਾਣੈ ਭਵਜਲ ਲੰਘੀਐ, ਭਾਣੈ ਮੰਝ ਭਰੀ ਆਸ ਜੀਉ। ਭਾਣੈ ਸੋ ਸਹੁ ਰੰਗੁਲਾ, ਸਿਫਤ ਰਤਾ ਗੁਣ ਤਾਸ ਜੀਉ। ਭਾਣੈ ਸਹੁ ਪੀਹਾਵਲਾ, ਹਉ ਆਵਣ ਜਾਣ ਮੁਈਆਸ ਜੀਉ। ਤੂੰ ਸਹੁ ਅਗਮ ਅਤੋਲਵਾ, ਹਉ ਕਹਿ ਕਹਿ ਢਹਿ ਪਈਆਸ ਜੀਉ। ਕਿਆ ਮਾਗੋ ਕਿਆ ਕਹਿ ਸੁਣੀ, ਮੈਂ ਦਰਸ਼ਨ ਭੂਖ ਪਿਆਸ ਜੀਉ। ਗੁਰ ਸਬਦੀ ਸਹੁ ਪਾਇਆ, ਸਚ ਨਾਨਕ ਕੀ ਅਰਦਾਸ ਜੀਉ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।